ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਅੱਜ ਤਬਦੀਲੀ ਦੀ ਰੁੱਤ ਆ, ਅੱਜ ਬਸੰਤ ਦੀ ਰੁੱਤ ਦੀ ਸ਼ੁਰੂਆਤ ਆ, ਬਸੰਤ ਸ਼ੁਰੂ ਹੋ ਜਾਂਦੀ ਆ। ਭਾਰਤ ਦੇ ਵਿੱਚ ਚਾਰ ਮੌਸਮ ਜਿਹੜੇ ਆ ਉਹ ਮੇਨ ਗਿਣੇ ਜਾਂਦੇ ਆ, ਪਤਝੜ, ਸਾਵਣ, ਬਸੰਤ ਤੇ ਬਹਾਰ, ਤੇ ਤੀਜਾ ਮੌਸਮ ਬਸੰਤ ਦਾ। ਬਸੰਤ ਦਾ ਮਤਲਬ ਹੀ ਫੁੱਲਾਂ ਦੀ ਰੁੱਤ। ਅੱਜ ਤੋਂ ਮਤਲਬ ਕਿ ਜਿਹੜੀ ਆ ਉਹ ਸਰਦੀ ਘਟਣੀ ਸ਼ੁਰੂ ਹੋ ਜਾਂਦੀ ਆ। ਤੇ ਵੈਸੇ ਵੀ ਇਹ ਅਖਾਣ ਮਸ਼ਹੂਰ ਆ ਕਿ ਆਏ ਬਸੰਤ ਤੇ ਪਾਲਾ ਉਡੰਤ, ਮਤਲਬ ਕਿ ਪਾਲਾ ਜਿਹੜਾ ਹੈ ਇੱਥੇ ਠੰਡ ਜਿਹੜੀ ਆ ਉਹ ਖਤਮ ਹੁੰਦੀ ਨਜ਼ਰ ਆਉਂਦੀ ਆ ਤੇ ਨਿੱਘੀ ਨਿੱਘੀ ਧੁੱਪ ਜਿਹੜੀ ਆ ਉਹ ਵਾਤਾਵਰਨ ਦੇ ਵਿੱਚ ਘੁਲਦੀ ਆ, ਜਿਹੜੀ ਸਕੂਨ ਦਿੰਦੀ ਆ। ਤੋਂ ਪਹਿਲਾਂ ਜਿਹੜੀਆਂ ਉਹ ਬਹੁਤ ਜ਼ਿਆਦਾ ਸਰਦੀ ਪੈਂਦੀ ਆ, ਕੋਹਰਾ ਪੈਂਦਾ ਆ, ਧੁੰਦਾਂ ਪੈਂਦੀਆਂ ਆ, ਜਿਹਦੇ ਵਿੱਚ ਬੰਦਾ ਘਰੋਂ ਬਾਹਰ ਜਾਂ ਕੰਮਾਂ ਕਾਰਾਂ 'ਤੇ ਬਹੁਤ ਮੁਸ਼ਕਲ ਦੇ ਨਾਲ ਸਰਵਾਈਵ ਕਰਦਾ ਆ। ਅਤੇ ਹੁਣ ਤੋਂ ਬਸੰਤ ਦੇ ਵਿੱਚ ਜਿਹੜਾ ਜਦੋਂ ਪ੍ਰਵੇਸ਼ ਕਰ ਜਾਂਦਾ ਅਤੇ ਉਹ ਤੋਂ ਬਾਅਦ ਜਿਹੜੀ ਆ ਉਹ ਰੁੱਤ ਨਿੱਘੀ ਨਿੱਘੀ ਧੁੱਪ ਦੀ, ਸੋਹਣੀ ਰੁੱਤ ਦੀ ਜਿਹੜੀ ਆ ਉਹ ਸ਼ੁਰੂ ਹੋ ਜਾਂਦੀ ਆ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਬਸੰਤ ਦੇ ਨਾਲ ਜੁੜੀਆਂ ਹੋਈਆਂ ਸਾਡੇ ਭਾਰਤ ਦੇ ਵਿੱਚ, ਬਹੁਤ ਸਾਰਾ ਇਸ ਦਾ ਇਤਿਹਾਸ ਵੀ ਆ। ਅੱਜ ਦੇ ਦਿਨ ਜਿਹੜਾ ਉਹ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਬਸੰਤ ਰਾਗ ਦੀ ਸ਼ੁਰੂਆਤ ਹੁੰਦੀ ਆ ਅਤੇ ਲਗਾਤਾਰ ਜਿਹੜਾ ਇਸ ਰਾਗ ਨੂੰ ਗਾਇਨ ਕੀਤਾ ਜਾਂਦਾ ਆ ਸ੍ਰੀ ਦਰਬਾਰ ਸਾਹਿਬ ਦੇ ਵਿੱਚ। ਅਤੇ ਬਸੰਤ ਜਿਹੜੀ ਆ ਉਹ ਤਬਦੀਲੀ ਦੀ ਰੁੱਤ ਆ। ਇਹਦੇ ਵਿੱਚ ਜਿਹੜੀਆਂ ਉਹ ਮਾਈਂਡ ਤੌਰ 'ਤੇ ਵੀ ਬਹੁਤ ਸਾਰੀਆਂ ਤਬਦੀਲੀਆਂ ਬੰਦੇ ਦੇ ਵਿੱਚ ਦੇਖਣ ਨੂੰ ਮਿਲਦੀਆਂ ਆ। ਲੋਕਾਂ ਦੇ ਘਰਾਂ ਦੇ ਵਿੱਚ ਜਿਹੜੇ ਆ ਉਹ ਵਿਆਹਾਂ ਦੀ ਰੁੱਤ ਜਿਹੜੀ ਆ ਉਹ, ਮਤਲਬ ਕਿ ਕਈਆਂ ਦੇ ਜਿਹੜੇ ਵਿਆਹ ਆ ਹੁਣ ਅਗਲੇ ਮਹੀਨੇ ਦੇ ਵਿੱਚ ਹੋਣਗੇ। ਸੋਹਣਾ ਮਤਲਬ ਕਿ ਮੌਸਮ ਹੋ ਜਾਂਦਾ ਇਹਦੇ ਵਿੱਚ। ਅਤੇ ਵਿਆਹ ਤੋਂ ਹੀ ਜਿਹੜਾ ਆ ਇਹ ਉਹ ਇਸ ਕਰਕੇ ਵੀ ਕਿਉਂਕਿ ਅੱਜ ਦੇ ਦਿਨ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਹੋਇਆ ਸੀ ਗੁਰੂ ਕੇ ਲਾਹੌਰ ਦੇ ਵਿੱਚ, ਜਿੱਥੇ ਗੁਰੂ ਸਾਹਿਬ ਦੇ ਆਨੰਦ ਕਾਰਜ ਹੋਏ ਸੀ, ਉੱਥੇ ਇਹ ਪੁਰਬ ਜਿਹੜਾ ਉਹ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਅੱਜ ਦੇ ਦਿਨ ਉੱਥੇ ਰੌਣਕਾਂ ਫੁੱਲ ਹੁੰਦੀਆਂ। ਅੱਜ ਦੇ ਦਿਨ ਉੱਥੇ ਅਨੰਦਪੁਰ ਸਾਹਿਬ ਤੋਂ ਬਰਾਤ, ਮਤਲਬ ਕਿ ਨਗਰ ਕੀਰਤਨ ਦੇ ਤੌਰ 'ਤੇ ਉੱਥੇ ਸੰਗਤ ਪੁੱਜਦੀ ਆ ਅਤੇ ਉੱਥੇ ਖੂਬ ਸਾਰਾ ਸਵਾਗਤ ਹੁੰਦਾ, ਮਤਲਬ ਕਿ ਸਾਰੀ ਤਰ੍ਹਾਂ ਦੀ ਮਠਿਆਈ, ਲੰਗਰ ਇੱਦਾਂ ਦੇ ਉੱਥੇ ਚੱਲਦੇ ਹੁੰਦੇ ਆ, ਸਮਾਗਮ ਚੱਲਦੇ ਹੁੰਦੇ ਆ। ਦੋ ਤਿੰਨ ਦਿਨ ਇਹ ਜੋੜ ਮੇਲਾ ਜਿਹੜਾ ਉੱਥੇ ਚੱਲਦਾ ਆ। ਅਤੇ ਹੋਰ ਵੀ ਬਹੁਤ ਸਾਰੇ ਜਿਹੜੇ ਆ ਬਸੰਤ ਰੁੱਤ ਦੇ ਮੇਲੇ ਜਿਹੜੇ ਆ ਉਹ ਅੱਜ ਦੇ ਦਿਨ ਦੇਖਣ ਨੂੰ ਮਿਲਦੇ ਆ।
ਅੱਜ ਦੇ ਦਿਨ ਜਿਹੜੇ ਆ ਉਹ ਬੱਚੇ ਪਤੰਗਾਂ ਨੂੰ ਬੜੇ ਉਤਸ਼ਾਹ ਦੇ ਨਾਲ ਚੜ੍ਹਾਉਂਦੇ ਆ। ਚਾਰੇ ਪਾਸੇ ਅਸਮਾਨ ਜਿਹੜਾ ਉਹ ਪਤੰਗਾਂ ਦੇ ਨਾਲ ਜਿਹੜਾ ਚਮਕਦਾ ਹੁੰਦਾ ਆ। ਅੱਜ ਤਾਂ ਖੈਰ ਸ਼ਾਇਦ ਬਾਰਿਸ਼ ਹੋ ਰਹੀ ਕਰਕੇ ਸ਼ਾਇਦ ਘੱਟ ਹੋਊਗਾ, ਪਰ ਹਾਂ ਪਤੰਗ ਜ਼ਰੂਰ ਚੜ੍ਹਦੇ ਹੁੰਦੇ ਆ। ਲੋਕੀ ਜਿਹੜੇ ਆ ਉਹ ਬਸੰਤ ਰੰਗ ਦੇ ਜਿਹੜੇ ਆ ਉਹ ਕੱਪੜੇ ਪਾਉਣਾ ਪਸੰਦ ਕਰਦੇ ਹੁੰਦੇ ਆ। ਬਹੁਤ ਸਾਰਾ ਜਿਹੜਾ ਆ ਉਹ ਭਾਰਤ ਦੇ ਵਿੱਚ ਇਸ ਰੁੱਤ ਨੂੰ, ਇਸ ਦਿਨ ਦੇ ਲਈ ਇਤਿਹਾਸ ਵੀ ਜੁੜਿਆ ਹੋਇਆ ਆ। ਅੱਜ ਦੇ ਦਿਨ ਹੀ ਸਤਿਗੁਰੂ ਰਾਮ ਸਿੰਘ ਜੀ ਦਾ ਜਨਮ ਹੋਇਆ ਸੀਗਾ ਅਤੇ ਅੱਜ ਦੇ ਦਿਨ ਜਿਹੜਾ ਆ ਉਹ ਵੀਰ ਹਕੀਕਤ ਰਾਏ, ਉਹਨਾਂ ਦੀ ਸ਼ਹੀਦੀ ਹੁੰਦੀ ਆ। ਇਹ ਬੱਚਾ ਜਿਹੜਾ ਅਠਾਰ੍ਹਵੀਂ ਸਦੀ ਦੀ ਗੱਲ ਆ, ਇਹ ਲਾਹੌਰ ਦੇ ਵਿੱਚ ਆਮ ਸੀ, ਮਤਲਬ ਕਿ ਸਕੂਲ ਪੜ੍ਹਨ ਜਾਂਦੇ, ਮਦਰਸੇ ਹੁੰਦੇ ਸੀ ਉਸ ਵੇਲੇ, ਮੁਗਲਾਂ ਦਾ ਰਾਜ ਹੁੰਦਾ ਸੀਗਾ। ਉਹਦੇ ਵਿੱਚ ਜਿਹੜਾ ਇਹ ਜਦੋਂ ਸਕੂਲੇ ਪੜ੍ਹਦਾ ਆ, ਜਿੱਥੇ ਉਹ ਮੌਲਵੀ ਪੜ੍ਹਾਉਂਦੇ ਆ, ਉੱਥੇ ਇਹ ਫਾਰਸੀ ਦੀ ਜਾਂ ਹੋਰ ਪੜ੍ਹਾਈ ਜਿਹੜੀ ਆ ਉਹ ਕਰਦਾ ਹੁੰਦਾ। ਅਤੇ ਉੱਥੇ ਇਹਨੇ ਆਪਣੇ ਕਾਪੀ ਦੇ ਉੱਤੇ, ਸਲੇਟ 'ਤੇ, ਫੱਟੀ 'ਤੇ ਲਿਖ ਲਓ ਕਿ ਇਹਨੇ ਆਪਣੇ ਦੇਵੀ ਦੇਵਤਿਆਂ ਦੇ ਨਾਮ ਲਿਖੇ ਜਾਂ ਕੋਈ ਉੱਦਾਂ ਦੀ ਮੂਰਤ ਬਣਾਈ, ਅਤੇ ਇਹਦੇ ਜਿਹੜੇ ਨਾਲ ਦੇ ਮੁਸਲਿਮ ਬੱਚੇ ਹੁੰਦੇ ਆ ਉਹ ਉਹਨੂੰ ਉਹਦਾ ਮਖੌਲ ਉਡਾਉਂਦੇ ਆ। ਮਖੌਲ ਨਹੀਂ ਉਡਾਉਂਦੇ, ਮਤਲਬ ਕਿ ਜਿਹੜੇ ਦੇਵੀ ਦੇਵਤਿਆਂ ਦੀ ਉਹਨੇ ਜਿਨ੍ਹਾਂ ਦੇ ਨਾਮ ਲਿਖੇ ਹੁੰਦੇ ਆ, ਉਹਨਾਂ ਦਾ ਨਾਮ ਲੈ ਕੇ ਉਹਨੂੰ ਗਾਲਾਂ ਕੱਢਣ ਲੱਗ ਪੈਂਦੇ, ਦੇਵਤਿਆਂ ਨੂੰ ਮੰਦਾ ਬੋਲਣ ਲੱਗ ਪੈਂਦੇ ਆ। ਅਤੇ ਜਿਹੜਾ ਇਹ ਵੀਰ ਹਕੀਕਤ ਰਾਏ ਆ, ਇਹਨੇ ਵੀ ਕਿਉਂਕਿ ਬੱਚਾ ਆ ਹੁਣ, ਵਿਰੋਧ ਦੇ ਵਿੱਚ ਉਹਨਾਂ ਨੂੰ ਕਹਿ ਦਿੱਤਾ ਕਿ ਜੇ ਮੈਂ ਤੁਹਾਡੇ ਇੱਦਾਂ ਨਾਮ ਲੈ ਕੇ ਵੀ ਜੇ ਉਹਦਾ ਨਾਮ ਮੈਂ ਇੱਦਾਂ ਕਰਾਂ, ਫਿਰ ਤੁਹਾਨੂੰ ਕਿੱਦਾਂ ਦਾ ਲੱਗੇਗਾ? ਇਹ ਜਿਹੜੀ ਆ ਇਹ ਗੱਲ ਉਹਨਾਂ ਨੂੰ ਬਹੁਤ ਚੁੱਭਦੀ ਆ। ਉਹ ਆਪਣੇ ਜਿਹੜੇ ਬੰਦੇ ਆ ਉਹਨਾਂ ਨੂੰ ਦੱਸਦੇ ਆ, ਉਹਨਾਂ ਦੇ ਘਰਦਿਆਂ ਨੂੰ, ਪੇਰੈਂਟਸ ਨੂੰ ਦੱਸਦੇ ਆ, ਅਤੇ ਉਹ ਸਾਰੇ ਇਕੱਠੇ ਹੋ ਕੇ ਉਹਦੀ ਸ਼ਿਕਾਇਤ ਕਰ ਦਿੰਦੇ ਆ। ਉਹਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਬੱਚੇ ਨੂੰ। ਅਤੇ ਫਿਰ ਜਿਹੜੀ ਆ ਉਹ ਮੁਸਲਿਮ ਦੀ ਉਹ ਧਰਮ ਨਹੀਂ ਮਾੜਾ ਹੁੰਦਾ, ਜਿਹੜੇ ਉਹਦੇ ਵਿੱਚ ਉਸ ਵੇਲੇ ਦੇ ਜਿਹੜੇ ਸ਼ਾਸਕ ਆ ਉਹ ਰਾਜੇ ਦੇ ਪੇਸ਼ ਕੀਤਾ ਜਾਂਦਾ। ਰਾਜਾ ਫਿਰ ਉਹਨੂੰ ਉਹੀ ਕਹਿੰਦਾ ਆ ਕਿ ਜਾਂ ਤੂੰ ਸਾਡੇ ਧਰਮ ਦੇ ਵਿੱਚ ਆ ਜਾ ਅਤੇ ਹੁਣ ਨਹੀਂ ਤਾਂ ਤੈਨੂੰ ਸਜ਼ਾਏ ਜਿਹੜੀ ਮੌਤ ਮਿਲੇਗੀ। ਉਹ ਇਨਕਾਰ ਕਰ ਦਿੰਦਾ ਕਿ ਨਹੀਂ, ਮੈਂ ਤੁਹਾਡੇ ਧਰਮ ਦੇ ਵਿੱਚ ਨਹੀਂ ਆ ਸਕਦਾ, ਅਤੇ ਉਹਨੂੰ ਜਿਹੜੀ ਆ ਉਹ ਸਜ਼ਾਏ ਮੌਤ ਮਿਲ ਜਾਂਦੀ। ਅਤੇ ਅੱਜ ਦੇ ਦਿਨ ਉਹਦਾ ਜਿਹੜਾ ਉਹ ਸਿਰ ਕੱਟ ਦਿੱਤਾ ਗਿਆ ਸੀਗਾ। ਅਤੇ ਇਸ ਕਰਕੇ ਜਿਹੜਾ ਇਹ ਵੀਰ ਹਕੀਕਤ ਰਾਏ ਦਾ ਦਿਵਸ ਵੀ ਜਿਹੜਾ ਆ ਉਹ ਕਈਆਂ ਜਗ੍ਹਾ ਦੇ ਉੱਤੇ ਜਿਹੜਾ ਇਹ ਮਨਾਇਆ ਜਾਂਦਾ ਆ, ਖਾਸ ਕਰ ਬਟਾਲੇ ਦੇ ਵਿੱਚ, ਇਹ ਇਸ ਏਰੀਏ ਦੇ ਵਿੱਚ ਵੀ ਉੱਥੇ ਉਹਦਾ ਮੇਲਾ ਲੱਗਦਾ ਆ। ਅਤੇ ਇਹ ਤੋਂ ਇਲਾਵਾ ਸੁਰਾਂ ਦੀ ਦੇਵੀ, ਪੜ੍ਹਾਈ ਦੀ ਦੇਵੀ, ਵਿੱਦਿਆ ਦੀ ਦੇਵੀ ਸਰਸਵਤੀ ਮਾਤਾ ਦੀ ਜਿਹੜੀ ਆ ਉਹ ਸਾਰੇ ਭਾਰਤ ਦੇ ਵਿੱਚ ਪੂਜਾ ਕੀਤੀ ਜਾਂਦੀ ਹੈ। ਜਦੋਂ ਅਸੀਂ ਛੋਟੇ ਹੁੰਦੇ ਸੀ, ਅਸੀਂ ਕਲਕੱਤੇ ਦੇ ਵਿੱਚ ਰਹਿੰਦੇ ਹੁੰਦੇ ਸੀਗੇ, ਉੱਥੇ ਜਿਹੜੀ ਆ ਉਹ ਅੱਜ ਦੇ ਦਿਨ ਉੱਥੇ ਪੰਡਾਲ ਬਣਾਏ ਜਾਂਦੇ ਆ, ਉੱਥੇ ਦੇਵੀ ਦੀ ਪ੍ਰਤਿਮਾ ਉਹ ਲਿਆ ਕੇ ਉੱਥੇ ਉਹਦੀ ਪੂਜਾ ਹੁੰਦੀ ਆ। ਅਤੇ ਸਾਨੂੰ ਚਾਅ ਹੁੰਦਾ ਸੀ ਇਸ ਪੂਜਾ ਦਾ, ਕਿਉਂਕਿ ਅਸੀਂ ਸਕੂਲਾਂ ਦੀਆਂ ਕਿਤਾਬਾਂ ਕਾਪੀਆਂ ਜਿਹੜੀਆਂ ਲਿਆ ਕੇ ਉੱਥੇ ਰੱਖੀ ਦੀਆਂ ਹੁੰਦੀਆਂ ਸੀ। ਉਹ ਜਿਹੜੇ ਪੰਡਤ ਆਉਂਦੇ ਹੁੰਦੇ ਸੀ ਪੂਜਾ ਕਰਨ ਦੇ ਲਈ, ਉਹ ਉਹਦਾ ਜਾਣੀ ਕਿ ਉਹਦਾ ਜ਼ਿਕਰ ਕਰਦੇ ਹੁੰਦੇ ਸੀ ਅਤੇ ਉਹਦਾ ਤਿਲਕ ਤੁਲਕ ਇੱਦਾਂ ਕੁਛ ਕਰਦੇ ਹੁੰਦੇ ਸੀਗੇ, ਕਾਪੀਆਂ ਕਿਤਾਬਾਂ 'ਤੇ ਵੀ ਧੂਫ ਦਿੰਦੇ ਹੁੰਦੇ ਸੀਗੇ। ਅਤੇ ਸਾਨੂੰ ਇਸ ਤਿਉਹਾਰ ਦਾ ਜਿਹੜਾ ਉਸ ਵੇਲੇ ਚਾਅ ਹੁੰਦਾ ਸੀਗਾ। ਅਤੇ ਹੋਰ ਵੀ ਬਹੁਤ ਸਾਰਾ ਜਿਹੜਾ ਉਹ ਜਿਹੜਾ ਭਾਰਤ ਦੇ ਵਿੱਚ ਇਸ ਤਿਉਹਾਰ ਨੂੰ, ਇਸ ਬਸੰਤ ਨੂੰ ਜਿਹੜਾ ਉਹ ਮਨਾਇਆ ਜਾਂਦਾ ਆ। ਜਿਹੜੇ ਘਾਟਾਂ ਦੇ ਉੱਤੇ, ਮਤਲਬ ਕਿ ਇੱਥੇ ਕਈਆਂ ਥਾਵਾਂ ਦੇ ਉੱਤੇ ਇਸ਼ਨਾਨ ਵੀ ਕੀਤੇ ਜਾਂਦੇ ਆ, ਤੀਰਥ ਤੀਰਥਾਂ ਦੇ ਉੱਤੇ ਰੌਣਕਾਂ ਹੁੰਦੀਆਂ। ਸੋ ਇਸ ਕਰਕੇ ਜਿਹੜਾ ਆ ਉਹ ਬਹੁਤ ਸਾਰਾ ਬਸੰਤ ਦੇ ਨਾਲ ਇਹਦੇ ਵਿੱਚ ਮਤਲਬ ਕਿ ਇਹ ਚੀਜ਼ਾਂ ਜਿਹੜੀਆਂ ਉਹ ਹੁੰਦੀਆਂ ਆ। ਅਤੇ ਤੁਹਾਨੂੰ ਵੀ ਇਸ ਰੁੱਤ ਦੀ, ਇਸ ਸ਼ੁਰੂਆਤ ਦੀ ਜਿਹੜੀ ਆ ਉਹ ਇਸ ਬਸੰਤ ਰੁੱਤ ਦੀ, ਬਸੰਤ ਮੇਲੇ ਦੀ, ਬਸੰਤ ਵਾਲੇ ਦਿਨ ਦੀ, ਬਸੰਤ ਪੰਚਮੀ ਦੀ ਬਹੁਤ ਬਹੁਤ ਵਧਾਈ। ਪਰਮਾਤਮਾ ਕਰੇ ਤੁਹਾਡੇ ਜੀਵਨ ਦੇ ਵਿੱਚ ਵੀ ਸਾਰੀਆਂ ਖੁਸ਼ੀਆਂ ਜਿਹੜੀਆਂ ਉਹ ਜਿਵੇਂ ਮੌਸਮ ਦੀ ਤਬਦੀਲੀ ਦੇ ਨਾਲ ਸ਼ੁਰੂਆਤ ਹੁੰਦੀ ਆ ਨਵੀਂ ਉਤਸ਼ਾਹ ਦੀ, ਨਵੀਂ ਜੋਸ਼ ਦੀ, ਨਵੀਂ ਖੂਬਸੂਰਤੀ ਦੀ, ਨਵੇਂ ਰੰਗਾਂ ਦੀ, ਨਵਿਆਂ ਫੁੱਲਾਂ ਦੀ, ਇਸੇ ਤਰ੍ਹਾਂ ਸਾਡੀ ਜ਼ਿੰਦਗੀ ਦੇ ਵਿੱਚ, ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਇੱਦਾਂ ਹੀ ਫੁੱਲ ਜਿਹੜੇ ਆ ਉਹ ਖਿੜਨ, ਪਤੰਗ ਚੜ੍ਹਨ ਅਤੇ ਅਸੀਂ ਜਿਹੜਾ ਉਹ ਬਸੰਤੀ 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 ਜਿਹੜੇ ਆ ਉਹ ਹੁੰਦੇ ਰਹੀਏ ਹਮੇਸ਼ਾ ਹੀ। Thank you.